ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਹਾਰਾਜ ਨੇ ਕਿਹਾ ਸੀ ਕਿ ਜਿੱਥੋਂ ਦੀ ਲੋਕ ਲੰਘਦੇ ਹੋਣ ਉੱਥੇ ਦੀਵਾ ਜਗਾਉਣਾ ਚਾਹੀਦਾ ਹੈ, ਕਿਉਂਕਿ ਉੱਥੋਂ ਲੰਘਣ ਵਾਲਿਆਂ ਨੂੰ ਚਾਨਣ ਮਿਲਦਾ ਹੈ ਤੇ ਇਹ ਵੀ ਇੱਕ ਪੁੰਨ ਦਾ ਕੰਮ ਹੈ। ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਜਦੋਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਆਪਣਾ ਉਹ ਅਕਾਲ ਪੁਰਖ ਭਲਾ ਕਰਦਾ ਹੈ। ਤੇ ਮਹਾਰਾਜ ਨੇ ਇਹ 100 ਸਾਖੀ ਵਿੱਚ ਵਚਨ ਕੀਤੇ ਹਨ। ਅੱਗੇ ਮਹਾਰਾਜ ਫਰਮਾਉਂਦੇ ਹਨ ਕਿ ਜੋ ਮੂੰਹ ਸਿਰ ਮਨਾ ਦਿੰਦੇ ਹਨ, ਇਹ ਵੱਡਾ ਪਾਪ ਹੈ। ਤੇ ਮਹਾਰਾਜ ਕਹਿੰਦੇ ਹਨ ਕਿ ਭਾਈ ਸਿੱਖ ਦਾ ਈਮਾਨ ਇਹ ਆ ਕਿ ਉਹ ਸਿੱਖੀ ਨੂੰ ਸਾਬਤ ਸੂਰਤ ਰੱਖੇ। ਤੇ ਮਹਾਰਾਜ ਕਹਿੰਦੇ ਹਨ, ਜਦੋਂ ਆਪਣੇ ਜੀਵਨ ਵਿੱਚ ਕੋਈ ਵੀ ਕੰਮ ਨਹੀਂ ਆਉਂਦਾ ਤਾਂ ਉਸ ਸਮੇਂ ਬਾਣੀ ਹੀ ਕੰਮ ਆਉਂਦੀ ਹੈ। ਇੱਥੋਂ ਤੱਕ ਕਿ ਜਦੋਂ ਕੋਈ ਵੀ ਚੜ੍ਹਾਈ ਵੀ ਕਰ ਜਾਵੇ, ਅਕਾਲ ਚਲਾਣਾ ਕਰ ਜਾਵੇ, ਤਾਂ ਬਾਣੀ ਪੜ੍ਹ ਕੇ ਪੰਜ ਬਾਣੀਆਂ ਜਪਜੀ ਸਾਹਿਬ ਦੀਆਂ, ਅੰਤਿਮ ਸੰਸਕਾਰ ਕਰਨ ਤੋਂ ਬਾਅਦ ਕੀਰਤਨ ਸੋਹਿਲੇ ਦਾ ਪਾਠ ਉਹ ਪੜ੍ਹਨਾ ਜ਼ਰੂਰੀ ਹੁੰਦਾ, ਇਹ ਪੜ੍ਹਨਾ ਚਾਹੀਦਾ ਗਾ। ਤੇ ਇਸ ਗੁਰਮਰਿਆਦਾ ਦਾ ਆਪਣੇ ਸਿੱਖਾਂ ਨੂੰ ਪਤਾ ਵੀ ਹੈ। ਤੇ ਅੱਗੇ ਸਿੱਖ ਕਹਿੰਦੇ ਹਨ, ਮਹਾਰਾਜ ਜੋ ਇਹ ਬਾਹਮਣ ਹਨ ਇਹ ਬਹੁਤ ਤੰਗ ਕਰਦੇ ਹਨ, ਇਹ ਗੱਲਾਂ ਬਹੁਤ ਬਣਾਉਂਦੇ ਹਨ, ਇਹ ਤਾਂ ਬਹੁਤ ਕੁਝ ਕਹਿੰਦੇ ਆ, ਇੱਥੋਂ ਤੱਕ ਕਿ ਇਹ ਤਾਂ ਇਹ ਕਹਿੰਦੇ ਹਨ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ੂਦਰਾਂ ਦੀ ਬਾਣੀ ਹੈ, ਇਸ ਨੂੰ ਮੱਥਾ ਨਹੀਂ ਟੇਕਣਾ ਚਾਹੀਦਾ। ਕਹਿੰਦੇ ਨੇ ਮਹਾਰਾਜ ਇਹ ਤਾਂ ਇਹਨਾਂ ਨੇ ਕਮਾਲ ਕਰ ਦਿੱਤੀ ਹੈ। ਤੇ ਫਿਰ ਮਹਾਰਾਜ ਕਹਿੰਦੇ ਹਨ ਸਿੱਖਾਂ ਨੂੰ ਕਿ ਭਾਈ ਇਹ ਕੌਣ ਹੁੰਦੇ ਹਨ ਫੈਸਲਾ ਕਰਨ ਵਾਲੇ? ਇਹ ਤਾਂ ਮਹਾਰਾਜ ਕਹਿੰਦੇ ਹਨ ਕਿ ਧੁਰ ਕੀ ਬਾਣੀ ਆਈ ਆ, ਧੁਰ ਉਸ ਅਕਾਲ ਪੁਰਖ ਪਰਮਾਤਮਾ ਤੋਂ ਲਿਖੀ ਹੋਈ ਬਾਣੀ ਆ। ਤੇ ਮਹਾਰਾਜ ਸਿੰਘਾਂ ਨੂੰ ਕਹਿੰਦੇ ਹਨ ਕਿ ਭਾਈ ਆਹ ਗੱਲ ਚੇਤੇ ਰੱਖਿਓ ਕਿ ਇਹ ਉਹਨਾਂ ਦੀ ਬਾਣੀ ਹੈ ਜੋ ਆਪ ਨਹੀਂ ਬੋਲੇ, ਜਿਨ੍ਹਾਂ ਦੇ ਵਿੱਚੋਂ ਅਕਾਲ ਪੁਰਖ ਵਾਹਿਗੁਰੂ ਆਪ ਬੋਲਿਆ। ਭਗਤ ਧੰਨਾ ਜੀ, ਭਗਤ ਸਦਨਾ ਜੀ, ਭਗਤ ਰਵਿਦਾਸ ਜੀ, ਭਗਤ ਜੈਦੇਵ ਜੀ ਤੇ ਭਗਤ ਤਰਲੋਚਨ ਜੀ। ਮਹਾਰਾਜ ਕਹਿੰਦੇ ਹਨ ਹੋਰ ਬੜੇ ਹੀ ਭਗਤ ਹੋਏ ਹਨ, ਭਗਤ ਬੀਣੀ ਜੀ, ਭਗਤ ਫਰੀਦ ਜੀ ਵਰਗੇ। ਇਹ ਐਡੇ ਵੱਡੇ ਮਹਾਂਪੁਰਖ ਹਨ ਜਿਨ੍ਹਾਂ ਦਾ ਨਾਮ ਲੈਣ ਤੇ ਹੀ ਸੀਸ ਝੁਕ ਜਾਂਦਾ ਗਾ। ਤੇ ਮਹਾਰਾਜ ਕਹਿੰਦੇ ਹਨ ਫਿਰ ਇਹਨਾਂ ਨੂੰ ਮੱਥਾ ਕਿਉਂ ਨਾ ਟੇਕਿਆ ਜਾਵੇ, ਬ੍ਰਾਹਮਣ ਤਾਂ ਚਾਹੁੰਦੇ ਹੀ ਹਨ। ਤੇ ਮਹਾਰਾਜ ਕਹਿੰਦੇ ਹਨ ਕਿ ਇਹ ਲੋਕ ਸਵੀਕਾਰ ਨਹੀਂ ਕਰਦੇ ਖਾਲਸੇ ਦੀ ਚੜ੍ਹਦੀ ਕਲਾ। ਇਹਨਾਂ ਨੂੰ ਨੀਲੇ ਕੱਪੜੇ, ਨੀਲਾ ਬਾਣਾ, ਗੁਰੂ ਕਾ ਖਾਲਸਾ ਨਿਸ਼ਾਨ ਇਹਨਾਂ ਦੇ ਕੰਡਿਆਂ ਦੇ ਵਾਂਗ ਚੁੱਭਦਾ, ਸੂਲ ਦੇ ਵਾਂਗ ਚੁੱਭਦਾ ਗਾ। ਕਿਉਂਕਿ ਇਹ ਜੋ ਬ੍ਰਾਹਮਣ ਸਨ ਇਹ ਨਹੀਂ ਸੀ ਚਾਹੁੰਦੇ ਕਿ ਕੋਈ ਹੋਰ ਧਰਮ ਅੱਗੇ ਆਵੇ, ਕਿਉਂਕਿ ਜੇਕਰ ਕੋਈ ਹੋਰ ਧਰਮ ਅੱਗੇ ਆਉਂਦਾ ਤਾਂ ਜਿਹੜੇ ਵਹਿਮਾਂ ਭਰਮਾਂ ਵਿੱਚ ਇਹਨਾਂ ਨੇ ਲੋਕਾਂ ਨੂੰ ਪਾਇਆ ਸੀ ਉਹ ਖਤਮ ਹੋ ਜਾਣੇ ਸੀ, ਜਿਵੇਂ ਧੰਨ ਗੁਰੂ ਨਾਨਕ ਦੇਵ ਜੀ ਨੇ ਖਤਮ ਕੀਤੇ ਸਨ। ਇਹ ਚਾਹੁੰਦੇ ਸਨ ਕਿ ਸਾਡਾ ਜੋ ਰੋਟੀ ਟੁੱਕ ਹੈ ਉਹ ਧਰਮ ਦੇ ਸਿਰ ਤੇ ਹੀ ਚੱਲਦਾ ਰਹੇ, ਅੰਧ ਵਿਸ਼ਵਾਸ ਬਣਾ ਕੇ। ਹਾਲਾਂਕਿ ਮਹਾਰਾਜ ਨੇ ਤਾਂ ਸਭ ਲਈ ਦਰਵਾਜ਼ੇ ਖੋਲ੍ਹ ਦਿੱਤੇ ਸਨ। ਡਿਠੇ ਸਭੇ ਥਾਵ ਨਹੀਂ ਤੁਝ ਜਿਹਿਆ। ਤੇ ਮਹਾਰਾਜ ਕਲਗੀਧਰ ਨੇ ਤਾਂ ਇੱਕੋ ਬਾਟੇ ਦੇ ਵਿੱਚ ਅੰਮ੍ਰਿਤ ਛਕਾ ਕੇ ਸਾਰੇ ਸਿਧਾਂਤ ਦੱਸ ਦਿੱਤੇ। ਬੰਦਾ ਤੇ ਬੰਦੇ ਦਾ ਹੰਕਾਰ ਇਹ ਚੀਜ਼ਾਂ ਨੂੰ ਕਦੇ ਵੀ ਮੰਨਣ ਨੂੰ ਰਾਜੀ ਨਹੀਂ ਸੀ ਕਿ ਅਸੀਂ ਸਾਰੇ ਇੱਕ ਸਮਾਨ ਆ। ਹੁਣ ਛੋਟੇ ਲੋਕ ਕੀ ਹੁੰਦੇ ਸਨ, ਉਹ ਵਿੱਚ ਜਾ ਕੇ ਬੈਠਦੇ ਸਨ ਤੇ ਦੂਜਿਆਂ ਦੀਆਂ ਗੱਲਾਂ ਕਰਿਆ ਕਰਦੇ ਸਨ। ਜੇ ਦੇਖਿਆ ਜਾਵੇ ਤਾਂ ਛੋਟੇ ਲੋਕ ਹਮੇਸ਼ਾ ਹੀ ਦੂਜਿਆਂ ਬਾਰੇ ਗੱਲਾਂ ਕਰਦੇ ਹਨ ਤੇ ਜੋ ਦਰਮਿਆਨੇ ਲੋਕ ਹੁੰਦੇ ਹਨ ਉਹ ਆਪਸ ਬਾਰੇ ਗੱਲਾਂ ਕਰਦੇ ਹਨ ਤੇ ਜੋ ਮਹਾਨ ਲੋਕ ਹੁੰਦੇ ਹਨ, ਮਹਾਂਪੁਰਖ ਲੋਕ ਹੁੰਦੇ ਹਨ, ਉਹ ਉਸ ਅਕਾਲ ਪੁਰਖ ਦੀਆਂ ਗੱਲਾਂ ਕਰਨਗੇ, ਉਸ ਅਕਾਲ ਪੁਰਖ ਦੇ ਪਿਆਰ ਦੀਆਂ ਗੱਲਾਂ ਕਰਨਗੇ। ਤੇ ਮਹਾਰਾਜ ਕਹਿੰਦੇ ਫਿਰ ਇਸ ਤਰ੍ਹਾਂ ਤੁਸੀਂ ਦੇਖੋ ਕਿ ਜੋ ਦੂਜਿਆਂ ਦੀਆਂ ਗੱਲਾਂ ਕਰਨਗੇ ਉਹ ਛੋਟੇ ਲੋਕ ਹੋਣਗੇ। ਤੇ ਫਿਰ ਮਹਾਰਾਜ ਨੇ ਸਿੱਖਾਂ ਨੂੰ ਕਿਹਾ ਕਿ ਭਾਈ ਤੁਸੀਂ ਆਪਣੀ ਬਾਣੀ ਤੇ ਵਿਸ਼ਵਾਸ ਰੱਖੋ, ਉਸ ਤੇ ਅਡੋਲ ਰਹੋ, ਇਹ ਬ੍ਰਾਹਮਣ ਤੁਹਾਡਾ ਵਿਸ਼ਵਾਸ ਡੁਲਾ ਨਹੀਂ ਸਕਣਗੇ। ਤੇ ਜੇ ਉਹ ਕਹਿੰਦੇ ਹਨ ਕਿ ਇਹ ਸ਼ੂਦਰਾਂ ਦੀ ਬਾਣੀ ਆ, ਤਾਂ ਮਹਾਰਾਜ ਕਹਿੰਦੇ ਕਿ ਉਹਨਾਂ ਨੂੰ ਕਹੋ ਭਾਈ ਇਸ ਬਾਣੀ ਦੇ ਵਿੱਚ ਜਿਹੜੇ ਭਗਤ ਆ, ਗੁਰੂ ਆ, ਭੱਠ ਆ, ਗੁਰਸਿੱਖ ਆ, ਤੇ ਉਹਨਾਂ ਨਾਮ ਜਪ ਕੇ ਨੀਚ ਤੋਂ ਉੱਚੇ ਹੋ ਗਏ ਤੇ ਤੁਸੀਂ ਹੰਕਾਰ ਕਰਕੇ ਉੱਚੇ ਤੋਂ ਨੀਚ ਹੋ ਗਏ। ਤੇ ਮਹਾਰਾਜ ਕਹਿੰਦੇ ਹਨ ਕਿ ਜਦੋਂ ਭਗਤ ਰਵਿਦਾਸ ਵਰਗਿਆਂ ਨੇ ਬਾਣੀ ਜਪੀ, ਨਾਮ ਜਪਿਆ, ਤਾਂ ਉਸ ਸਮੇਂ ਦੇ ਰਾਜਿਆਂ ਨੇ ਉਹਨਾਂ ਨੂੰ ਹਾਥੀ ਦੇ ਉੱਪਰ ਬਿਠਾਇਆ ਤੇ ਇਹਨਾਂ ਦੀ ਖੂਬ ਸੇਵਾ ਕੀਤੀ ਆ। ਤੇ ਬ੍ਰਾਹਮਣਾਂ ਨੇ ਹੰਕਾਰ ਕਰਕੇ, ਮਾਨ ਕਰਕੇ ਉੱਚੀ ਕੁੱਲ ਵਿੱਚ ਜਨਮ ਲੈ ਕੇ ਆਪਣੀ ਬੇਇੱਜ਼ਤੀ ਹੀ ਕਰਾਈ ਆ। ਤੇ ਮਹਾਰਾਜ ਕਹਿੰਦੇ ਹਨ ਕਿ ਸਾਨੂੰ ਅਕਾਲ ਪੁਰਖ ਦੇ ਦੱਸੇ ਹੋਏ ਸਿਧਾਂਤਾਂ ਉੱਤੇ ਤੁਰਨਾ ਚਾਹੀਦਾ ਤੇ ਆਪ ਦੀ ਜ਼ਿੰਦਗੀ ਨੂੰ ਸੋਹਣਾ ਬਣਾਉਣਾ ਚਾਹੀਦਾ। ਤੇ ਮਹਾਰਾਜ ਕਹਿੰਦੇ ਹਨ ਕਿ ਫੇਰ ਹੀ ਭਾਈ ਆਪਾਂ ਅੱਗੇ ਵਧ ਸਕਦੇ ਹਾਂ। ਤੇ ਮਹਾਰਾਜ ਕਹਿੰਦੇ ਹਨ ਕਿ ਭਾਈ ਜਿਸ ਦੇ ਮਨ ਵਿੱਚ ਉਸ ਅਕਾਲ ਪੁਰਖ ਦਾ ਨਾਮ ਵਸਦਾ, ਅਸੀਂ ਉਸ ਨੂੰ ਕਿਵੇਂ ਕਹਿ ਦਈਏ ਕਿ ਉਹ ਨੀਚ ਆ। ਤੇ ਜੋ ਭਗਤ ਹੁੰਦੇ ਹਨ ਉਹਨਾਂ ਦਾ ਆਮ ਲੋਕਾਂ ਨਾਲ, ਸੰਸਾਰ ਦੇ ਵਿਅਕਤੀਆਂ ਨਾਲ ਕਦੇ ਵੀ ਜੋੜ ਨਹੀਂ ਆ ਸਕਦਾ। ਹੁਣ ਸੰਸਾਰੀ ਬੰਦੇ ਦੀ ਤੇ ਭਗਤ ਦੀ ਆਪਸ ਵਿੱਚ ਦੀ ਬਣਦੀ ਕਿਉਂ ਨਹੀਂ, ਇਹਨਾਂ ਦੇ ਵਿਚਾਰ ਇਕੱਠੇ ਕਿਉਂ ਨਹੀਂ ਹੁੰਦੇ? ਕਿਉਂਕਿ ਜੋ ਸੰਸਾਰੀ ਬੰਦਾ ਹੈ ਉਹ ਸਿਰਫ ਸੰਸਾਰਿਕ ਗੱਲਾਂ ਹੀ ਸੋਚਦਾ ਹੈ, ਪਰ ਜੋ ਭਗਤ ਹੁੰਦਾ ਹੈ ਉਹ ਅਕਾਲ ਪੁਰਖ ਦੇ ਬਾਰੇ ਸੋਚਦਾ ਹੈ ਹਰ ਵਕਤ। ਤੇ ਇਹ ਸੀ ਇਤਿਹਾਸ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ 100 ਸਾਖੀ ਵਿੱਚੋਂ ਲਈ ਗਈ ਇੱਕ ਬਹੁਤ ਸੋਹਣੀ ਕਥਾ ਦਾ ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।